ਦੇਖੋ ਜੀ, ਇਹ ਦੇਖਣ 'ਚ ਇਹ ਹੈ ਕਿ ਅਸੀਂ ਇਹ ਸੁਣਿਆ ਸੀਗਾ, ਫਿਲਮੀ ਡਾਇਲੌਗ ਹੁੰਦੇ ਸੀਗੇ, "तारीख पे तारीख, तारीख पे मिलती जा रही है, पर इंसाफ नहीं मिला।" ਅੱਜ ਇਹ ਗੱਲ ਬਿਲਕੁਲ ਸਹੀ ਸਾਬਤ ਹੋ ਗਈ ਜੀ। ਅੱਜ ਕਰੀਬ ਮਾਰਚ ਮਹੀਨੇ ਪਿਛਲੇ ਸਾਲ 2024 ਤੋਂ ਲੈ ਕੇ ਹੁਣ ਤੱਕ ਅਸੀਂ ਪ੍ਰਸ਼ਾਸਨ ਵੱਲ, ਬੀਡੀਓ ਦਫ਼ਤਰ ਦੇ ਕਈ ਚੱਕਰ, ਮਾਨਨੀਯ ਜਿਹੜੇ ਡੀਸੀ ਸਾਹਿਬ ਹੈ, ਉਹਨਾਂ ਕੋਲ ਕਈ ਗੁਹਾਰਾਂ ਲਵਾ ਚੁੱਕੇ ਹਾਂ ਕਿ ਹਾਜੀਪੁਰ ਦੀ ਇੱਕ ਛੋਟੀ ਸਮੱਸਿਆ ਹੈ ਕਿ ਕੂੜਾ ਪ੍ਰਬੰਧਨ ਬਾਰੇ, ਜਿਹਦੇ ਲਈ ਸੰਕਲਪ ਵੈਲਫੇਅਰ ਸੁਸਾਇਟੀ ਪੁਰਜ਼ੋਰ ਕੋਸ਼ਿਸ਼ ਕਰ ਰਹੀ ਹੈ ਇੱਕ ਸਾਲ ਤੋਂ। ਕਈ ਵਿੱਚ ਦੁਕਾਨਦਾਰ ਭਰਾ ਨੇ, ਮਤਲਬ ਕੋਈ ਵੀ ਇਦਾਂ ਦਾ ਸਾਡੇ ਵਿੱਚ ਕੋਈ ਇਦਾਂ ਦਾ ਬੰਦਾ ਨਹੀਂ ਹੈ ਜਿਹੜਾ ਕਿ ਕੰਮਾਂ ਕਾਰਾਂ ਤੋਂ ਇਲਾਵਾ ਹੋਰ ਕੋਈ ਕੰਮ ਹੋਵੇ ਉਹਨੂੰ, ਪਰ ਕੋਈ ਵਿਹਲਾ ਨਹੀਂ ਹੈ ਕਹਿਣ ਦਾ ਮਤਲਬ। ਤੇ ਲਗਾਤਾਰ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਸਾਡੇ ਵੀ ਇਹ ਸਾਨੂੰ ਜਦੋਂ ਅਸੀਂ ਜਾਂਦੇ ਹਾਂ, ਬੀਡੀਓ ਦਫ਼ਤਰ ਜਾਂਦੇ ਹਾਂ ਜਾਂ ਕਿਤੇ ਵੀ ਵੱਡੇ ਦਫ਼ਤਰਾਂ ਜਾਂਦੇ ਹਾਂ, ਡੀਸੀ ਦਫ਼ਤਰ ਤੱਕ ਵੀ ਜਾ ਆਏ ਅਸੀਂ, ਸਾਨੂੰ ਸਿਰਫ ਆਸ਼ਵਾਸਨ ਹੀ ਮਿਲਿਆ ਅੱਜ ਤੱਕ। ਤੇ ਅਸੀਂ ਇਹ ਚਾਹੁੰਦੇ ਹਾਂ ਹਾਜੀਪੁਰ ਦੇ ਲੋਕਾਂ ਨੂੰ ਵੈਸੇ ਵੀ ਜਿਸ ਤਰ੍ਹਾਂ ਇਹ 2-3 ਸਾਲਾਂ ਤੋਂ ਬਿਮਾਰੀਆਂ ਨਾਲ ਜੂਝਣਾ ਪੈ ਰਿਹਾ, ਉਹ ਵੈਸੇ ਹੀ ਚਾਹੁੰਦੇ ਆ ਕਿ ਸਾਨੂੰ ਕੋਈ ਇਦਾਂ ਦੀ ਕੂੜਾ ਪ੍ਰਬੰਧਨ ਵਾਸਤੇ ਇੱਕ ਜਗ੍ਹਾ ਦਿੱਤੀ ਜਾਏ। ਅੱਜ ਤੱਕ 1 ਸਾਲ, 1.5 ਸਾਲ ਦੇ ਵਿੱਚ ਸਾਨੂੰ ਕੋਈ ਇਦਾਂ ਦੀ ਜਗ੍ਹਾ ਪ੍ਰਸ਼ਾਸਨ ਵੱਲੋਂ ਕੋਈ ਪੁਰਜ਼ੋਰ ਲਾਉਣ ਦੇ ਬਾਵਜੂਦ ਵੀ ਸਾਡੇ ਮੁਹੱਈਆ ਨਹੀਂ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਕਰਦੇ ਹਾਂ ਜੀ, ਸਾਨੂੰ ਆਸ਼ਵਾਸਨ ਦੇਣ ਤੋਂ ਇਲਾਵਾ ਜੇ ਤੁਸੀਂ ਸੱਚਾਈ ਨੂੰ ਜਗ੍ਹਾ ਦੇ ਸੱਚ ਵਿੱਚ ਇਹ ਸਾਨੂੰ ਜਗ੍ਹਾ ਮੁਹੱਈਆ ਕਰਾ ਸਕਦੇ ਹੋ ਤੇ ਅਸੀਂ ਬਿਲਕੁਲ ਤਿਆਰ ਹਾਂ ਉਹਦੇ ਲਈ, ਨਹੀਂ ਤਾਂ ਸਾਡੇ ਜੋ ਸੰਕਲਪ ਵੈਲਫੇਅਰ ਸੁਸਾਇਟੀ ਦੇ ਮੈਂਬਰ ਇੰਨੇ ਉਕਤਾ ਚੁੱਕੇ ਆ ਕਿ ਉਹ ਚਾਹੁੰਦੇ ਆ ਅਸੀਂ ਪੁਰਜ਼ੋਰ ਆਪਣਾ ਪ੍ਰਦਰਸ਼ਨ ਕਰਾਂਗੇ, ਪੁਰਜ਼ੋਰ ਲਾਵਾਂਗੇ, ਆਪਣੇ ਹੱਕ ਲਈ ਮੁੱਖ ਮੰਤਰੀ ਸਾਹਿਬ ਤੱਕ ਆਪਣੀ ਆਵਾਜ਼ ਪਹੁੰਚਾਵਾਂਗੇ। ਅਗਰ ਜੇ ਫਿਰ ਵੀ ਕੋਈ ਇਸ ਤਰ੍ਹਾਂ ਦਾ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਭੁੱਖ ਹੜਤਾਲ ਤੇ ਬੈਠਣ ਨੂੰ ਵੀ ਤਿਆਰ ਹਾਂ।
ਮੈਂ ਪ੍ਰਧਾਨ ਸੰਕਲਪ welfare and development society Kamal Vij.
Sir, ਅੱਜ ਬੀਡੀਪੀਓ ਸਾਹਿਬ ਨਾਲ ਮੀਟਿੰਗ ਸੀਗੀ, ਪੰਚਾਇਤ ਨੂੰ ਟਾਈਮ ਵੀ ਦਿੱਤਾ ਹੋਇਆ ਸੀਗਾ, ਪਰ ਪੰਚਾਇਤ ਨਾ ਹਾਜ਼ਰ ਹੋਈ ਹੈ, ਪਰ ਬੀਡੀਪੀਓ ਸਾਹਿਬ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਤੁਹਾਡੇ ਆਰੋਪ ਲਗਾਏ ਜਾ ਰਹੇ, ਤੁਹਾਡੇ ਵੱਲੋਂ ਕੀ ਕਹਿੰਦੇ ਇਸ ਬਾਰੇ?
ਨਹੀਂ, ਅਸੀਂ ਇਹੀ ਕਹਿੰਦੇ ਜੀ, ਅੱਜ ਤੋਂ 20 ਦਿਨ ਪਹਿਲਾਂ ਅਸੀਂ ਮੀਡੀਆ ਰਾਹੀਂ ਹੀ ਬੀਡੀਓ ਦਫ਼ਤਰ ਨੂੰ ਤੇ ਪੰਚਾਇਤ ਨੂੰ ਇੱਕ ਗੁਹਾਰ ਲਗਾਈ ਸੀ ਕਿ ਕੂੜਾ ਪ੍ਰਬੰਧਨ ਵਾਸਤੇ ਸਾਨੂੰ ਜਗ੍ਹਾ ਦਾ ਪ੍ਰੋਵਾਈਡ ਕੀਤੀ ਜਾਵੇ। ਉਸ ਤੋਂ ਬਾਅਦ ਬੀਡੀਓ ਸਾਹਿਬ ਨਾਲ ਪੰਚਾਇਤ ਦੀ ਇੱਕ ਮੀਟਿੰਗ ਹੋਈ। ਉਹਨਾਂ ਨੇ ਹਫਤੇ ਦਾ ਟਾਈਮ ਲਿਆ ਕਿ ਹਫਤੇ ਬਾਅਦ ਤੱਕ ਅਸੀਂ ਕੰਮ ਕਰ ਦਿਆਂਗੇ। ਹਫਤੇ ਬਾਅਦ ਅਸੀਂ ਬੀਡੀਓ ਸਾਹਿਬ ਨੂੰ ਮਿਲੇ। ਉਹ ਤੋਂ ਬਾਅਦ ਫਿਰ ਉਹਨਾਂ ਨੇ 5-7 ਦਿਨ ਦਾ ਟਾਈਮ ਦੇ ਦਿੱਤਾ ਤੇ 5-7 ਦਿਨ ਬਾਅਦ ਫਿਰ ਕੋਈ ਜਗ੍ਹਾ ਨਹੀਂ ਮਿਲੀ, ਫਿਰ ਸਾਨੂੰ ਆਸ਼ਵਾਸਨ ਨਹੀਂ ਮਿਲਿਆ। ਤੇ ਉਸ ਤੋਂ ਬਾਅਦ ਸਾਡੀ ਇੱਕ ਸੰਯੁਕਤ ਮੀਟਿੰਗ ਰੱਖੀ ਗਈ ਪੰਚਾਇਤ ਨਾਲ। ਅੱਜ ਤੋਂ 5 ਦਿਨ ਪਹਿਲਾਂ 20 ਤਰੀਕ ਨੂੰ ਸਾਰੇ ਪੰਚਾਇਤੀ ਮੈਂਬਰਾਂ ਨੂੰ ਲੈਟਰ ਦਿੱਤੇ ਗਏ, ਸਾਨੂੰ ਵੀ ਲੈਟਰ ਆਇਆ ਸੀ ਕਿ ਇੱਕ ਇਕੱਠੀ ਮੀਟਿੰਗ ਕੀਤੀ ਜਾਏ ਇੱਥੇ। ਪਰ ਅੱਜ ਅਸੀਂ ਪੂਰੇ ਟਾਈਮ ਤੇ ਇੱਥੇ ਪਹੁੰਚੇ ਹਾਂ, ਪਰ ਪੰਚਾਇਤ ਦਾ ਕੋਈ ਮੈਂਬਰ ਇੱਥੇ ਨਹੀਂ ਪਹੁੰਚ ਪਾਇਆ।
ਕੀ ਲੱਗਦਾ ਕਿ ਇਹ ਕੋਈ ਮਿਲੀ ਭੁਗਤ ਹੈ ਇਹਨਾਂ ਦੀ ਜਾਂ ਫਿਰ ਕਿਉਂ ਨਹੀਂ ਜਿਹੜਾ ਸਾਡੀ ਸੁਸਾਇਟੀ ਨੂੰ ਜਿਹੜਾ ਦੇਖ ਧਿਆਨ ਵਿੱਚ ਰੱਖਿਆ ਜਾ ਰਿਹਾ?
ਦੇਖੋ ਜੀ, ਇਹ ਸਾਡਾ ਕੋਈ ਇਕੱਲਿਆਂ ਦਾ ਮਸਲਾ ਤਾਂ ਹੈ ਨਹੀਂ, ਇਹ ਸਾਰੇ ਸ਼ਹਿਰ ਦਾ ਮਸਲਾ ਹੈ। ਅਸੀਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਇਹੀ ਆਸ਼ਵਾਸਨ ਦੇਵਾਂਗੇ ਔਰ ਉਹਨਾਂ ਅੱਗੇ ਗੁਹਾਰ ਲਗਾਵਾਂਗੇ ਵੀ ਉਹ ਵੀ ਸਾਡੇ ਨਾਲ ਇਕੱਠੇ ਤੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਤੇ ਅਸੀਂ ਜਗ੍ਹਾ ਵਾਸਤੇ ਪ੍ਰਦਰਸ਼ਨ ਕਰੀਏ, ਕਿਉਂਕਿ ਇੱਕ ਸਾਲ ਸਾਨੂੰ ਪੂਰਾ ਹੋ ਗਿਆ, ਸਾਨੂੰ ਕੋਈ ਜਗ੍ਹਾ ਨਹੀਂ ਮਿਲ ਪਾ ਰਹੀ। ਔਰ ਜਗ੍ਹਾ ਬਾਰ-ਬਾਰ ਇਹਨਾਂ ਨੂੰ ਕਹਿਣ ਦੇ ਬਾਵਜੂਦ ਵੀ ਕੋਈ ਪਤਾ ਨਹੀਂ ਇਹਨਾਂ ਕੋਲ ਜਗ੍ਹਾ ਵੀ ਹੈਗੀਆਂ ਹੈ, ਸਭ ਕੁਝ ਹੈਗਾ ਹੈ, ਉੱਥੇ ਕੋਈ ਅਕਰੋਚਮੈਂਟ ਹੋਈ ਪਈ ਹੈ। ਇੱਕ ਜਗ੍ਹਾ ਕਢਵਾਈ ਵੀ ਸੀਗੀ, ਉੱਥੇ ਵੀ ਅਕਰੋਚਮੈਂਟ ਸੀਗੀ, ਪਰ ਉੱਥੇ ਵੀ ਇਹਨਾਂ ਨੇ ਕੋਈ ਡੀਸੀ ਮੈਡਮ ਦੇ ਹੁਕਮਾਂ ਦੀ ਉਲੰਘਣਾ ਵੀ ਕੀਤੀ ਹੈ। ਉੱਥੇ ਡੀਸੀ ਮੈਡਮ ਦੇ ਕਹਿਣ ਤੇ ਵੀ ਇਹਨਾਂ ਨੇ ਕੋਈ ਉੱਥੇ ਕੰਮ ਨਹੀਂ ਕਰਵਾਇਆ।
ਹੁਣ ਤੱਕ ਕਿਹੜੇ ਕਿਹੜੇ ਡਿਪਾਰਟਮੈਂਟ, ਮਹਿਕਮੇ ਕੋਲ ਤੁਸੀਂ ਜਾ ਚੁੱਕੇ ਹੋ ਇਹਦੇ ਬਾਰੇ ਮੰਗ ਲੈ ਕੇ?
ਅਸੀਂ ਡੀਸੀ ਮੈਡਮ ਕੋਲ ਗਏ ਹਾਂ ਤੇ ਅਸੀਂ ਆਪਣੇ ਐਸਡੀਐਮ ਸਾਹਿਬ ਕੋਲ ਬਹੁਤ ਵਾਰ ਜਾ ਚੁੱਕੇ ਹਾਂ ਤੇ ਆਪਣੇ ਤਹਿਸੀਲਦਾਰ ਸਾਹਿਬ ਕੋਲ ਵੀ ਗਏ ਸੀ। ਤਹਿਸੀਲਦਾਰ ਸਾਹਿਬ ਨੇ ਦੋ ਵਾਰੀ ਜਗ੍ਹਾ ਦੀ ਮਿੰਤੀ ਵੀ ਕਰਵਾਈ ਹੈ ਤੇ ਅਸੀਂ ਐਮਪੀ ਸਾਹਿਬ ਕੋਲ ਵੀ ਗਏ ਹਾਂ, ਪਰ ਸਾਡੇ ਮਸਲੇ ਦਾ ਕੋਈ ਹੱਲ ਨਹੀਂ ਹੋ ਪਾਇਆ।
ਜੇਕਰ ਹੁਣ ਵੀ ਇਹ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਰਣਨੀਤੀ ਫਿਰ ਸੰਘਰਸ਼ ਹੈ ਜੀ। ਸੰਘਰਸ਼ ਤੋਂ ਇਲਾਵਾ ਕੁਝ ਨਹੀਂ ਕਰ ਸਕਦੇ ਅਸੀਂ। ਇੰਨਾ ਸਾਲ ਇੱਕ ਪੂਰਾ ਅਸੀਂ ਮਤਲਬ ਲੈਟਰ ਪਾ ਕੇ ਹਰ ਚੀਜ਼ ਕਰਕੇ ਦੇਖ ਲਿਆ, ਪਰ ਹੁਣ ਸੰਘਰਸ਼ ਹੀ ਇੱਕ ਸਾਡੇ ਵਾਸਤੇ ਰਸਤਾ ਰਹਿ ਗਿਆ ਹੈ।
ਅੱਜ ਹਾਜੀਪੁਰ ਦੀ ਪੰਚਾਇਤ ਨੂੰ ਇੱਥੇ ਬੁਲਾਇਆ ਗਿਆ ਸੀਗਾ ਕਿ ਆਪਣੇ ਕੂੜੇ ਦਾ ਪ੍ਰਬੰਧਨ ਕਰਨ ਲਈ, ਠੀਕ ਹੈ। ਉਹਨਾਂ ਨੂੰ ਮੇਰੇ ਵੱਲੋਂ ਜਿਹੜਾ ਕਿ ਨੋਟਿਸ ਜਾਰੀ ਕੀਤਾ, ਪੂਰੀ ਪੰਚਾਇਤ ਜਿਹੜੀ ਕਿ ਇੱਥੇ ਹਾਜ਼ਰ ਨਹੀਂ ਹੋਈ ਹੈਗੀ, ਠੀਕ ਹੈ। ਬਾਰ-ਬਾਰ ਮੇਰੇ ਵੱਲੋਂ ਲੈਟਰ ਕੱਢੇ ਜਾਏ, ਜਦਕਿ ਕੰਮ ਜਿਹੜਾ ਕਿ ਪੰਚਾਇਤ ਨੇ ਕਰਵਾਉਣਾ ਹੁੰਦਾ। ਮੇਰੇ ਵੱਲੋਂ ਬਾਰ-ਬਾਰ ਡਾਇਰੈਕਸ਼ਨ ਕੀਤੀ ਜਾ ਰਹੀ ਕਿ ਜਿੱਥੇ ਵੀ ਪੰਚਾਇਤ ਦੀ ਜ਼ਮੀਨ ਖਾਲੀ ਪਈ ਹੈ, ਉਹ ਲੈ ਕੇ ਤੇ ਉੱਥੇ ਕੂੜੇ ਦਾ ਪ੍ਰਬੰਧ ਜਿਹੜਾ ਤੁਰੰਤ ਕਰਵਾਇਆ। ਮੈਂ ਸੰਕਲਪ ਸੁਸਾਇਟੀ ਔਰ ਦੂਸਰਾ ਪੰਚਾਇਤ ਦਾ ਪੂਰੀ ਤਰ੍ਹਾਂ ਕਿ ਪਬਲਿਕ ਵੈਲਫੇਅਰ ਦਾ ਕੰਮ ਹੈਗਾ ਕੂੜਾ ਚੱਕਣਾ, ਕਿ ਬਿਮਾਰੀਆਂ ਨਾ ਫੈਲਣ। ਮੇਰੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੂੜੇ ਦਾ ਪ੍ਰਬੰਧਨ ਹੋ ਜੇ ਤੇ ਜਿਹੜਾ ਕਿ ਇੱਥੋਂ ਕੋਈ ਜਿਹੜੀ ਬਿਮਾਰੀ ਫੈਲਣ ਦਾ ਖਤਰਾ ਕਿ ਉਹ ਦੂਰ ਹੋ ਸਕੇ, ਠੀਕ ਹੈ। ਮੇਰੇ ਵੱਲੋਂ ਫੁੱਲ ਸਪੋਰਟ ਜਿਹੜੀ ਹੈ ਕਿ ਕੀਤੀ ਜਾ ਰਹੀ ਹੈਗੀ ਹੈ।
ਉਹਨਾਂ ਸੁਸਾਇਟੀ ਦਾ ਕਹਿਣਾ ਹੈ ਕਿ ਬੀਡੀਪੀਓ ਸਾਹਿਬ ਜਿਹੜਾ ਇਸ ਕੰਮ ਦੇ ਵਿੱਚ ਥੋੜੀ ਦੇਰੀ ਲਗਾ ਰਹੇ, ਕਾਫੀ ਲੰਬਾ ਸਮਾਂ ਕਹਿੰਦੇ ਹੁੰਦਾ ਸਾਨੂੰ, ਪਰ ਕੋਈ ਸਾਡੀ
ਦੇਖੋ, ਇੱਥੇ ਨਾ ਪੰਚਾਇਤ ਦੀ ਜਿਹੜੀ ਇਹ ਜਗ੍ਹਾ ਹੈਗੀ ਹੈ, ਉਹਦੇ ਵਿੱਚ ਨਿਸ਼ਾਨਦੇਹੀ ਲਈ ਪਹਿਲਾਂ ਉਹਦੇ ਵਿੱਚ ਕੁਝ ਜਗ੍ਹਾ ਜਿਹੜੀ ਕਬਜ਼ੇ 'ਚ ਹੈਗੀ, ਠੀਕ ਹੈ। ਉਹਦੇ ਕਰਕੇ ਨਿਸ਼ਾਨਦੇਹੀ ਲੈ ਕੇ ਤੇ ਫੇਰ ਹੀ ਜੇ ਕਬਜ਼ੇ 'ਚ ਛੁਡਾ ਕੇ ਹੀ ਉਹ ਕੰਮ ਜਿਹੜੇ ਕਿ ਹੋ ਸਕਦੇ। ਇਸ ਕੰਮ ਦੇ ਵਿੱਚ ਥੋੜਾ ਟਾਈਮ ਜਿਹੜਾ ਕਿ ਲੱਗ ਜਾਂਦਾ ਹੈ।
ਕੀ ਕਹਿਣਾ ਚਾਹੋਗੇ ਹੁਣ ਸ਼ਹਿਰ ਵਾਸੀਆਂ ਨੂੰ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਕਿ ਪੰਚਾਇਤ ਔਰ ਇਹ ਆਪਸ 'ਚ ਬੈਠ ਕੇ ਕਿ ਆਪਸ 'ਚ ਇਹ ਮਸਲਾ ਜਿਹੜਾ ਕਿ ਸੌਰਟ ਆਊਟ ਕਰਕੇ, ਜਿਹੜੀ ਵੀ ਪੰਚਾਇਤ ਦੀ ਜ਼ਮੀਨ ਕੋਈ ਇੱਥੇ ਬਿਨਾਂ ਕਬਜ਼ੇ ਤੋਂ ਹੈ, ਪੰਚਾਇਤ ਉਹਦੀ ਕਾਰਜਕਾਰੀ ਏਜੰਸੀ ਹੈ, ਤੁਰੰਤ ਇਹਨਾਂ ਨੂੰ ਸੰਮਤੀ ਵੱਲੋਂ, ਦਫ਼ਤਰ ਵੱਲੋਂ ਜਿਹੜੀ ਕਿ ਸੰਮਤੀ ਦੇ ਫੰਡ 15ਵੇਂ ਵਿੱਤ ਦਾ ਆਉਂਦਾ, ਉਹਦੇ ਵਿੱਚੋਂ ਗ੍ਰਾਂਟ ਵੀ ਇਹਨਾਂ ਨੂੰ ਪਾਈ ਗਈ ਤੇ ਪੰਚਾਇਤ ਜਿਹੜੀ ਹੈ ਕਿ ਤੁਰੰਤ ਇਹ ਕੰਮ ਕਰਵਾ ਦੇ ਜਿੱਥੇ ਉਹਨਾਂ ਦੀ ਜ਼ਮੀਨ ਹੈ। ਠੀਕ ਹੈ।
ਤੁਹਾਡੇ ਵੱਲੋਂ ਵੀ ਪੰਚਾਇਤ ਨੂੰ ਕੱਢਿਆ ਗਿਆ?
ਹਾਂ, ਮੇਰੇ ਵੱਲੋਂ ਤਾਂ ਡਾਇਰੈਕਸ਼ਨ ਹਰ ਵਾਰ ਕੀਤੀ ਜਾ ਰਹੀ ਹੈ, ਹਫ਼ਤਾਵਾਰ ਕੀਤੀ ਜਾ ਰਹੀ ਹੈ, 15 ਦਿਨਾਂ ਬਾਅਦ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਕਿ ਤੁਰੰਤ ਇਹ ਕੰਮ ਜਿਹੜਾ ਕਿ ਸ਼ੁਰੂ ਕਰਵਾ।
ਠੀਕ।
ਹਾਂਜੀ।